ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਸੰਗਤ ਜੀ, ਆਪ ਜੀ ਨਾਲ ਵਿਚਾਰ ਜਿਹੜੀ ਕਰਨੀ ਸੀ ਦਾਸ ਨੇ, ਜੋ ਫਰੀਦਕੋਟ ਤੋਂ ਲਹਿਰ ਤੁਰੀ ਹੋਈ ਹੈ, ਪਖੰਡ ਭਜਾਓ ਪੰਜਾਬ ਬਚਾਓ, ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਫਰੀਦਕੋਟ ਵਾਲੇ। ਸੋ ਸੰਗਤ ਜੀ, ਉਹਨਾਂ ਨੇ ਜਿਹੜਾ ਪੰਜਾਬ ਲਈ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ, ਪਖੰਡੀਆਂ ਦਾ ਪਖੰਡ ਦੂਰ ਕਰ ਰਹੇ ਆ। ਕੁਛ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਭਾਈ ਮਨਪ੍ਰੀਤ ਸਿੰਘ ਤੇ ਟਿੱਪਾ ਟਿੱਪਣੀ ਕਰਦੇ ਆ ਤੇ ਕੁਝ ਪਖੰਡੀਆਂ ਦਾ ਜਿਹੜਾ ਜ਼ੋਰ ਲੱਗਿਆ ਹੋਇਆ ਮੁਹਿੰਮ ਬੰਦ ਕਰਾਉਣ ਤੇ। ਸੋ ਸੰਗਤ ਜੀ, ਨਾ ਤਾਂ ਇਹ ਮੁਹਿੰਮ ਬੰਦ ਹੋਣੀ ਹੈ ਤਾਂ ਨਹੀਂ ਹੋਣ ਦਈਏ। ਤਨ ਮਨ ਧਨ ਨਾਲ ਅਸੀਂ ਭਾਈ ਮਨਪ੍ਰੀਤ ਸਿੰਘ ਦੇ ਨਾਲ ਖੜੇ ਆ ਤੇ ਨਾਲ ਖੜੇ ਰਵਾਂਗੇ। ਸੋ ਸ਼ਰਾਰਤੀ ਅਨਸਰਾਂ ਨੂੰ ਮੇਰੀ ਬੇਨਤੀ ਹੈ ਖਾਸ ਕਰਕੇ ਵੀ ਜਿਹੜਾ ਤੁਸੀਂ ਇਹ ਜ਼ੋਰ ਲਾ ਰੱਖਿਆ ਨਾ ਪਖੰਡੀਆਂ ਨਾਲ ਰਲ ਕੇ ਵੀ ਇਹ ਸ਼ਨੀ ਮੁਹਿੰਮ ਬੰਦ ਹੋ ਜਾਊਗੀ, ਇਹ ਚਿੱਤ ਚੋਂ ਵੀ ਆਪਦਾ ਵਹਿਮ ਕੱਢ ਦਿਓ। ਹਜੇ ਪ- ਇਹ ਇਹ ਜਿਹੜੀ ਲਹਿਰ ਹੈ, ਇਹ ਹੋਰ ਰੂਪ ਧਾਰਨ ਕਰਕੇ ਆਊਗੀ। ਅੱਗੇ ਤਾਂ ਸੀ ਪੰਜਾਬ ਬਚਾਓ ਪਖੰਡ ਭਜਾਓ। ਹੁਣ ਗੱਦੀਆਂ ਕਿ- ਕੁਛ ਕੁ ਕਮੈਂਟਾਂ ਦੇ ਵਿੱਚ ਆਉਂਦਾ ਹੈ ਵੀ ਪਖੰਡ ਬੰਦ ਹੋ ਗਿਆ। ਹੁਣ ਤੁਹਾਨੂੰ ਅਸੀਂ ਇਹ ਗੱਦੀਆਂ ਜਿਹੜੀਆਂ ਇਹ ਬਿਲਕੁਲ ਚਲਾਉਣੀਆਂ ਜਿਹੜੀਆਂ ਬੰਦ ਹੋਣਗੀਆਂ, ਠੀਕ ਹੈ ਜੀ। ਹੁਣ ਅਸੀਂ ਬਿਲਕੁਲ ਬੰਦ ਕਰਾਂਗੇ। ਤਾਂ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਐਦਾਂ ਵੀਡੀਓ ਪਾ ਪਾ ਕੇ ਇੱਕ ਦੂਜੇ ਤੇ ਜਲੂਸ ਨਾ ਕੱਢੋ। ਆਪਦਾ ਕੋਈ ਮਤਭੇਦ ਹੁੰਦਾ ਹੈ, ਉਹ ਬਹਿ ਕੇ ਵਿਚਾਰ ਕਰ ਲਿਆ ਕਰੋ। ਕਹਿੰਦੇ ਇਹ ਕੰਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਆਪਦੇ ਭਾਈਚਾਰੇ ਦੀਆਂ, ਆਪਦੇ ਵੀਰ ਦੀਆਂ, ਆਪਦੇ ਭੈਣ ਭਰਾਵਾਂ ਦੀਆਂ ਲੱਤਾਂ ਨਾ ਖਿੱਚਿਆ ਕਰੋ। ਜੇ ਕੋਈ ਚੜ੍ਹਾਈ ਕਰਦਾ ਭਾਈ ਆਪਦੇ ਦਮ ਤੇ ਕਰਦਾ, ਠੀਕ ਹੈ ਨਾ? ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਤੁਸੀਂ। ਸੋ ਅਸੀਂ ਭਾਈ ਮਨਪ੍ਰੀਤ ਸਿੰਘ ਨਾਲ ਹਰ ਪੱਖੋਂ ਖੜਾ ਆ ਤੇ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।